ਦੇਖੋ ਸੰਗਠਨ ਇੱਕ ਹੋਰ ਚੀਜ਼ ਹੈਗੀ ਏ ਔਰ ਜਿਹੜੇ ਹੈਗੇ ਨਾ ਅਗਰ ਐਮਐਲਏ ਨੇ ਉਹਦਾ ਕੋਈ ਹੋ ਸਕੇ ਪਰਸਨਲਟੀ ਕੋ ਪ੍ਰੋਬਲਮ ਹੋਵੇ ਅਸਤੀਫਾ ਦਿੱਤਾ ਗਿਆ ਹੈ ਪਰ ਪਾਰਟੀ ਜਿਹੜੀ ਹੈਗੀ ਉਹਨਾਂ ਨੂੰ ਮਨਾ ਲੇਗੀ ਕਿਉਂਕਿ ਅਗਰ ਉਹਨਾਂ ਨੇ ਮੰਚ ਕੋਈ ਗਿਲਾ ਸ਼ਿਕਵਾ ਹੋਏਗਾ ਪਾਰਟੀ ਬੈਠ ਕੇ ਚਰਚਾ ਕਰੇਗੀ ਔਰ ਉਹਨਾਂ ਨੂੰ ਵੀ ਅਸੀਂ ਆਪਣੇ ਨਾਲ ਰੱਖਾਂਗੇ ਕੋਈ ਸੀ ਗੱਲ ਕਿਹੜੇ ਕੋਈ ਕਾਰਨ ਕੋਈ ਹੋਏਗਾ ਕਿਹੜੇ ਤੁਸੀਂ ਕਹਿੰਦੇ ਗਿਲਾ ਸ਼ਿਕਵਾ ਕਾਰਨ ਮੈਨੂੰ ਹੁਣੇ ਤੁਹਾਡੇ ਥਰੋ ਹੀ ਪਤਾ ਲੱਗਿਆ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੈਗਾ ਤੇ ਹੁਣ ਇਸ ਕਰਕੇ ਦੋ ਘੰਟੇ ਹੋ ਗਏ ਇਸ ਵਾਰ ਕੈਪਟਨ ਦੇ ਵਿੱਚ ਤੇ ਪੂਰਾ ਕੈਬਨ 2 ਘੰਟੇ ਹੋਏ ਨੇ ਉਹਨੇ ਪਾਰਟੀ ਦਾ ਇਸ਼ਾਰਾ ਦੇਖੋ ਦਿਸ ਇਜ਼ ਮੈਟਰ ਆਫ ਹਾਈ ਕਮਾਂਡ ਏਕਐਮਐਲ ਨੇ ਅਸਤੀਫਾ ਦਿੰਦਾ ਹੈਗਾ ਉਹਦੇ ਬਾਰੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਸਾਡੇ ਪੰਜਾਬ ਦੇ ਮੁਖੀ ਸਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਡੇ ਸੁਪਰੀਮੋ ਨੇ ਸਾਡੇ ਫਰਵਰੀ ਨੇ ਇਹ ਉਹਦਾ ਪੈਰੋਗੈਟਿਵ ਹੈਗਾ ਉਹਦੇ ਉੱਤੇ ਚਰਚਾ ਕਰਨਗੇ ਡਿਸਕਸ ਕਰਨਗੇ ਔਰ ਪੂਰੀ ਉਮੀਦ ਹੈ ਕਿ ਉਹਨਾਂ ਨੇ ਆਪਣੀ ਨਾਲ ਪਾਰਟੀ ਨਾਲ ਜੋੜਿਆ ਰੱਖਿਆ ਜੀ ਪਾਰਟੀ ਇਸ ਬਾਰੇ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ ਮੇਰੀ ਗੱਲ ਬਾਤ ਨਹੀਂ ਤੁਸੀਂ ਗੱਲ ਬਾਤ ਕੈਪਟਨ ਮੰਤਰੀ ਹੋ ਤੁਸੀਂ ਇਸ ਨੂੰ 2 ਘੰਟੇ ਹੋਏ ਨੇ ਅਸੀਂ ਬਾਤ ਤਾਂ ਉਹ ਬਲੰਗ ਟੂ ਖੜ ਬਲੰਗ ਕਰਦੇ ਨੇ ਤੇ ਅਸੀਂ ਜੰਦਰ ਚ ਗਏ ਆ ਅਸੀਂ ਲੋਕਲ ਆਪਣੇ ਕਾਰਗਮ ਚ ਵਿਅਸਤ ਹੈਗੇ ਆ ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਅਸੀਂ ਉਹਨਾਂ ਦੇ ਨਾਲ ਜੋ ਵੀ ਪਾਰਟੀ ਦਾ ਪੈਰੋਗੇਟਿਵ ਹੈਗਾ ਹੈ ਪੰਜਾਬ ਪ੍ਰਧਾਨ ਉਹਦੇ ਨਾਲ ਸਾਡੇ ਜਿੰਨੇ ਵੀ ਹੋਰ ਅਧਿਕਾਰੀ ਨੇ ਉਹ ਗੱਲ ਕਰਨੀ